ਸਮਾਂ ਕੱਢ ਕੇ ਜ਼ਰੂਰ ਸੁਣੋ ਜੀ ਰਸੋਈ ਵਿੱਚ ਕੰਮ ਆਉਣ ਵਾਲੀਆਂ ਬਹੁਤ ਹੀ ਜ਼ਰੂਰੀ ਗੱਲਾਂ। ਨੰਬਰ 1, ਜਦੋਂ ਵੀ ਤੁਸੀਂ ਰਸੋਈ ਦੀ ਸਫਾਈ ਕਰੋ ਤਾਂ ਹਮੇਸ਼ਾ ਨਮਕ ਵਾਲੇ ਪਾਣੀ ਦਾ ਇਸਤੇਮਾਲ ਕਰੋ ਤੇ ਨਾਲ ਹੀ ਸਿਰਕਾ ਵੀ ਵਰਤੋ। ਇਸ ਨਾਲ ਸਾਰੇ ਕੀਟਾਣੂ ਖਤਮ ਹੋ ਜਾਂਦੇ ਹਨ, ਜਿਸ ਨਾਲ ਰਸੋਈ ਚਮਕ ਉੱਠਦੀ ਹੈ। ਨੰਬਰ 2, ਜਿਹੜੀਆਂ ਔਰਤਾਂ ਮਲਾਈ ਤੋਂ ਜਲਦੀ ਨਾਲ ਮੱਖਣ ਤਿਆਰ ਕਰਨਾ ਚਾਹੁੰਦੀਆਂ ਹਨ, ਉਹ ਮਲਾਈ ਮਿਕਸੀ ਵਿੱਚ ਪਾ ਕੇ ਮਿਕਸੀ ਚਲਾ ਦੇਣ। ਇਸ ਦੀ ਮਦਦ ਨਾਲ ਬਹੁਤ ਹੀ ਆਸਾਨੀ ਨਾਲ ਮੱਖਣ ਨਿਕਲ ਜਾਵੇਗਾ। ਨੰਬਰ 3, ਸਬਜ਼ੀ ਬਣਾਉਣ ਸਮੇਂ ਜੇਕਰ ਤੁਸੀਂ ਤੇਜ ਪੱਤਾ, ਕਸੂਰੀ ਮੇਥੀ ਤੇ ਨਾਲ ਹੀ ਸੁੱਕਾ ਧਨੀਆ ਤੇ ਮੇਥੀ ਦਾਣਾ ਪਾ ਲੈਂਦੇ ਹੋ ਤਾਂ ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 4, ਜੇਕਰ ਕੁੱਕਰ ਵਿੱਚੋਂ ਦਾਲ ਬਣਾਉਣ ਸਮੇਂ ਪਾਣੀ ਨਿਕਲ ਰਿਹਾ ਹੋਵੇ ਤਾਂ ਉਸ ਵਿੱਚ ਇੱਕ ਚਮਚਾ ਘਿਓ ਦਾ ਪਾ ਦਿਓ। ਇਸ ਦੀ ਮਦਦ ਨਾਲ ਪਾਣੀ ਨਿਕਲਣਾ ਬੰਦ ਹੋ ਜਾਵੇਗਾ। ਨੰਬਰ 5, ਜਦੋਂ ਵੀ ਤੁਸੀਂ ਕੋਈ ਵੀ ਗ੍ਰੇਵੀ ਵਾਲੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਵਿੱਚ ਹਲਕਾ ਜਿਹਾ ਬੇਸਣ ਤੇ ਮਲਾਈ ਜ਼ਰੂਰ ਪਾਵੋ। ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ ਤੇ ਜਿਸ ਨੂੰ ਤੁਸੀਂ ਬਾਰ-ਬਾਰ ਖਾਈ ਜਾਓਗੇ। ਨੰਬਰ 6, ਜੇਕਰ ਤੁਸੀਂ ਰੋਟੀ ਬਣਾਉਣ ਸਮੇਂ ਤਵੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਉਸ ਉੱਪਰ ਨਮਕ ਲਗਾ ਲੈਂਦੇ ਹੋ ਤਾਂ ਇਸ ਨਾਲ ਉਸ ਤਵੇ ਉੱਤੇ ਕਦੇ ਵੀ ਰੋਟੀ ਜਲਦੀ ਨਹੀਂ, ਸਗੋਂ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਨੰਬਰ 7, ਜੇਕਰ ਅੱਖਾਂ ਉੱਪਰ ਤੁਸੀਂ ਖੀਰਾ ਰੱਖ ਲੈਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਹਰ ਸਮੱਸਿਆ ਖਤਮ ਹੁੰਦੀ ਹੈ। ਨੰਬਰ 8, ਰਸੋਈ ਦੀ ਫਰਿੱਜ ਉੱਪਰ ਕਦੇ ਵੀ ਦਵਾਈਆਂ ਨਾ ਰੱਖੋ। ਇਹਨਾਂ ਨੂੰ ਫਰਿੱਜ ਉੱਪਰ ਜੇਕਰ ਤੁਸੀਂ ਰੱਖਦੇ ਹੋ ਤਾਂ ਦਵਾਈਆਂ ਦਾ ਅਸਰ ਘੱਟ ਹੋ ਜਾਂਦਾ ਹੈ। ਨੰਬਰ 9, ਜੇਕਰ ਤੁਸੀਂ ਰਾਇਤਾ ਬਣਾਉਣ ਸਮੇਂ ਉਸ ਵਿੱਚ ਖੀਰਾ ਤੇ ਜੀਰਾ ਪੀਸ ਕੇ ਪਾ ਲਵੋ ਤੇ ਨਾਲ ਹੀ ਹਰੀ ਮਿਰਚ ਕੱਟ ਕੇ ਪਾ ਲਵੋ ਤਾਂ ਇਸ ਨਾਲ ਰਾਇਤਾ ਬਹੁਤ ਹੀ ਸਵਾਦ ਬਣਦਾ ਹੈ। ਨੰਬਰ 10, ਜੇਕਰ ਤੁਸੀਂ ਰੋਟੀ ਬਣਾਉਣ ਸਮੇਂ ਆਪਣਾ ਸਿਰ ਢੱਕ ਲੈਂਦੇ ਹੋ ਤੇ ਪੈਰਾਂ ਨੂੰ ਨੰਗਾ ਰੱਖ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਹੀ ਬਰਕਤ ਬਣੀ ਰਹੇਗੀ। ਨੰਬਰ 11, ਜੇਕਰ ਤੁਸੀਂ ਦਾਲਾਂ ਨੂੰ ਬਣਾਉਣ ਤੋਂ ਪਹਿਲਾਂ ਹੀ ਕੁਝ ਸਮਾਂ ਭਿਉਂਦ ਕੇ ਰੱਖ ਦੇਵੋ ਤਾਂ ਇਸ ਨਾਲ ਉਹ ਬਹੁਤ ਹੀ ਜਲਦੀ ਪੱਕ ਜਾਂਦੀਆਂ ਹਨ ਤੇ ਗੈਸ ਦੀ ਵੀ ਬਚਤ ਹੁੰਦੀ ਹੈ। ਨੰਬਰ 12, ਜੇਕਰ ਤੁਸੀਂ ਪਨੀਰ ਦੇ ਪਾਣੀ ਨਾਲ ਆਟੇ ਨੂੰ ਗੁੰਨ ਲੈਂਦੇ ਹੋ ਤਾਂ ਇਸ ਨਾਲ ਰੋਟੀ ਬਹੁਤ ਹੀ ਨਰਮ ਤੇ ਸਵਾਦ ਬਣਦੀ ਹੈ। ਇਸ ਤੋਂ ਇਲਾਵਾ ਰੋਟੀ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਨੰਬਰ 13, ਜੇਕਰ ਤੁਸੀਂ ਦਲੀਆ ਬਣਾਉਣ ਸਮੇਂ ਉਸ ਨੂੰ ਪਹਿਲਾਂ ਭੁੰਨ ਲੈਂਦੇ ਹੋ ਤਾਂ ਇਸ ਨਾਲ ਦਲੀਆ ਬਹੁਤ ਹੀ ਨਰਮ ਤੇ ਸਵਾਦ ਬਣਦਾ ਹੈ। ਨੰਬਰ 14, ਚਾਹ ਬਣਾਉਣ ਸਮੇਂ ਜੇਕਰ ਤੁਸੀਂ ਉਸ ਵਿੱਚ ਅਦਰਕ ਤੇ ਅਮਰੂਦ ਦਾ ਪੱਤਾ ਪਾ ਲਓ ਤਾਂ ਇਸ ਨਾਲ ਚਾਹ ਬਹੁਤ ਹੀ ਸਵਾਦ ਬਣਦੀ ਹੈ ਤੇ ਨਾਲ ਹੀ ਇਨਫੈਕਸ਼ਨ ਤੋਂ ਦੂਰ ਰਹਿ ਸਕਦੇ ਹੋ।
ਨੰਬਰ 15, ਪਰੌਂਠੇ ਬਣਾਉਣ ਸਮੇਂ ਆਟੇ ਵਿੱਚ ਮਲਾਈ ਤੇ ਬੇਸਣ ਵੀ ਜ਼ਰੂਰ ਪਾਓ। ਇਸ ਨਾਲ ਪਰੌਂਠੇ ਬਹੁਤ ਹੀ ਨਰਮ ਤੇ ਸਵਾਦ ਬਣਨਗੇ। ਨੰਬਰ 16, ਸੌਣ ਤੋਂ ਪਹਿਲਾਂ ਆਪਣੇ ਘਰ ਦੀ ਰਸੋਈ ਵਿੱਚ ਇੱਕ ਬਾਲਟੀ ਪਾਣੀ ਦੀ ਭਰ ਕੇ ਰੱਖੋ। ਸਵੇਰੇ ਇਸ ਨੂੰ ਘਰ ਦੇ ਕੌਲਿਆਂ ਉੱਪਰ ਪਾ ਦਿਓ। ਇਸ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ। ਨੰਬਰ 17, ਫਰਿੱਜ ਵਿੱਚ ਅਖਬਾਰ ਦਾ ਟੁਕੜਾ ਰੱਖ ਦਿਓ। ਇਸ ਨਾਲ ਸਾਰੀ ਗੰਦੀ ਸਮੈਲ ਖਤਮ ਹੋ ਜਾਵੇਗੀ ਤੇ ਤੁਹਾਡੀ ਫਰਿੱਜ ਸਾਫ਼ ਸੁਥਰੀ ਲੱਗੇਗੀ। ਮਿਰਚਾਂ ਦੀਆਂ ਡੰਡੀਆਂ ਤੋੜ ਕੇ ਲਿਫਾਫੇ ਵਿੱਚ ਪਾ ਕੇ ਰੱਖੋ। ਇਸ ਨਾਲ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੀਆਂ। ਨੰਬਰ 19, ਜੇਕਰ ਤੁਸੀਂ ਅਦਰਕ ਦੇ ਛਿਲਕੇ ਨੂੰ ਚਾਹ ਪੱਤੀ ਵਾਲੇ ਡੱਬੇ ਵਿੱਚ ਸੁਕਾ ਕੇ ਪਾ ਲਓ ਤਾਂ ਇਸ ਨਾਲ ਤੁਹਾਨੂੰ ਬਾਰ-ਬਾਰ ਚਾਹ ਲਈ ਅਦਰਕ ਨਹੀਂ ਛਿੱਲਣਾ ਪਵੇਗਾ। ਨੰਬਰ 20, ਅਮਰੂਦ ਦੇ ਪੱਤੇ ਸਿਹਤ ਲਈ ਬਹੁਤ ਫਾਇਦੇਮੰਦ ਹਨ। ਇਸ ਲਈ ਇਹਨਾਂ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਲਈ ਖਾਣ ਵਿੱਚ ਸ਼ਾਮਲ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 21, ਜੇਕਰ ਤੁਸੀਂ ਸੇਬਾਂ ਵਾਲੀ ਟੋਕਰੀ ਵਿੱਚ ਅਖਬਾਰ ਦੇ ਟੁਕੜੇ ਰੱਖ ਦਿੰਦੇ ਹੋ ਤਾਂ ਇਸ ਨਾਲ ਉਹ ਕਾਫੀ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੇ। ਨੰਬਰ 22, ਜੇਕਰ ਤੁਸੀਂ ਆਲੂ ਨੂੰ ਫਰਿੱਜ ਵਿੱਚ ਰੱਖਦੇ ਹੋ ਤਾਂ ਇਸ ਨਾਲ ਉਹਨਾਂ ਦਾ ਸ਼ੂਗਰ ਲੈਵਲ ਵੱਧ ਹੋ ਜਾਂਦਾ ਹੈ, ਜਿਸ ਨਾਲ ਉਹ ਸਿਹਤ ਨੂੰ ਬਹੁਤ ਹੀ ਨੁਕਸਾਨ ਕਰਦੇ ਹਨ। ਨੰਬਰ 23, ਜੇਕਰ ਤੁਸੀਂ ਆਲੂ ਖਾਂਦੇ ਹੋ ਤਾਂ ਇਸ ਨਾਲ ਸਰੀਰ ਮੋਟਾ ਹੋਣ ਲੱਗ ਜਾਂਦਾ ਹੈ ਤੇ ਪਤਲੇ ਸਰੀਰ ਨੂੰ, ਭਾਵ ਪਤਲੇ ਇਨਸਾਨ ਨੂੰ ਇਸ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 24, ਕੱਪੜੇ ਧੋਣ ਸਮੇਂ ਜੇਕਰ ਤੁਸੀਂ ਸਿਰਕਾ ਪਾ ਲਓ ਤਾਂ ਇਸ ਨਾਲ ਕੱਪੜਿਆਂ ਦੀ ਚਮਕ ਵਾਪਸ ਆ ਜਾਂਦੀ ਹੈ। ਨੰਬਰ 25, ਖਾਣੇ ਵਿੱਚ ਲਾਲ ਮਿਰਚ ਦੀ ਬਜਾਏ ਹਰੀ ਮਿਰਚ ਹੀ ਪਾਓ, ਜੋ ਸਿਹਤ ਲਈ ਬਹੁਤ ਹੀ ਚੰਗੀ ਹੁੰਦੀ ਹੈ। ਨੰਬਰ 26, ਜੇਕਰ ਤੁਸੀਂ ਆਪਣੀ ਰਸੋਈ ਵਿੱਚ ਮਿੱਠੇ ਸੋਡੇ ਦਾ ਪੋਚਾ ਲਗਾ ਦਿਓ ਤਾਂ ਇਸ ਨਾਲ ਮੱਖੀ, ਮੱਛਰ ਤੇ ਕਾਕਰੋਚਾਂ ਤੋਂ ਆਰਾਮ ਮਿਲੇਗਾ। ਨੰਬਰ 27, ਜੇਕਰ ਤੁਸੀਂ ਰੋਜ਼ਾਨਾ ਮੇਥੀ ਦਾਣਾ ਭਿਉਂ ਕੇ ਖਾਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 28, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਰਸੋਈ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਸੌਂਦੇ ਹੋ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਬਰਕਤ ਹੋਣ ਲੱਗ ਜਾਏਗੀ, ਪੈਸਾ ਟਿਕਣ ਲੱਗ ਜਾਂਦਾ ਹੈ। ਨੰਬਰ 29, ਧਨੀਏ ਨੂੰ ਲੰਮੇ ਸਮੇਂ ਤੱਕ ਤਾਜ਼ਾ ਰੱਖਣ ਲਈ ਉਸ ਨੂੰ ਅਖਬਾਰ ਵਿੱਚ ਲਪੇਟ ਕੇ ਰੱਖੋ। ਇਸ ਨਾਲ ਉਹ ਲੰਮੇ ਸਮੇਂ ਤੱਕ ਤਾਜ਼ਾ ਰੱਖਿਆ ਜਾ ਸਕਦਾ ਹੈ। ਨੰਬਰ 30, ਜੇਕਰ ਤੁਸੀਂ ਖਾਣੇ ਵਿੱਚ ਦੇਸੀ ਘਿਓ ਪਾ ਕੇ ਖਾਓਗੇ ਤਾਂ ਸਿਹਤਮੰਦ ਰਹੋਗੇ। ਨੰਬਰ 31, ਦਾਲਾਂ ਨੂੰ ਖਰਾਬ ਹੋਣ ਤੋਂ ਬਚਾਉਣ ਦਾ ਇੱਕ ਹੋਰ ਤਰੀਕਾ ਹੈ, ਜਿਸ ਲਈ ਸਿਲਵਰ ਫੋਇਲ ਫਾਇਦੇਮੰਦ ਹੋਵੇਗੀ। ਸਿਲਵਰ ਫੋਇਲ ਨੂੰ ਰੋਟੀਆਂ ਨੂੰ ਟਿਫਨ 'ਚ ਪੈਕ ਕਰਨ ਲਈ ਵਰਤਿਆ ਜਾਂਦਾ ਹੈ। ਉਸੇ ਸਿਲਵਰ ਫੋਇਲ ਨੂੰ ਛੋਟੇ-ਛੋਟੇ ਟੁਕੜਿਆਂ 'ਚ ਕੱਟੋ। ਇਸ ਨੂੰ ਆਪਣੇ ਦਾਲ ਦੇ ਡੱਬਿਆਂ 'ਚ ਰੱਖੋ, ਕਿਉਂਕਿ ਅਜਿਹਾ ਕਰਨ ਨਾਲ ਦਾਲਾਂ ਖਰਾਬ ਨਹੀਂ ਹੁੰਦੀਆਂ।
ਨੰਬਰ 32, ਫਰਿੱਜ 'ਚ ਰੱਖੀਆਂ ਸਬਜ਼ੀਆਂ ਅਕਸਰ ਉੱਪਰੋਂ ਸੁੱਕ ਜਾਂਦੀਆਂ ਹਨ। ਅਜਿਹੇ 'ਚ ਜੇਕਰ ਤੁਹਾਨੂੰ ਸਲਾਦ ਕੱਟਣਾ ਹੋਵੇ ਤਾਂ ਇਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ। ਅਜਿਹੇ 'ਚ ਇੱਕ ਕਟੋਰੀ 'ਚ ਬਰਫ਼ ਪਾ ਕੇ ਇਹਨਾਂ ਸਬਜ਼ੀਆਂ ਨੂੰ ਰੱਖੋ, ਤੁਹਾਡੀਆਂ ਸਬਜ਼ੀਆਂ ਫਿਰ ਤੋਂ ਤਾਜ਼ੀਆਂ ਲੱਗਣ ਲੱਗ ਪੈਣਗੀਆਂ। ਨੰਬਰ 33, ਬਚਪਨ ਤੋਂ ਹੀ ਖੰਘਦੇ ਛਿੱਕਦੇ ਸਮੇਂ ਮੂੰਹ ਤੇ ਹੱਥ ਜਾਂ ਰੁਮਾਲ ਰੱਖਣ ਦੀ ਆਦਤ ਪਾਓ ਅਤੇ ਸਮਝਾਓ ਕਿ ਅਜਿਹਾ ਨਾ ਕਰਨ ਨਾਲ ਸੰਕਰਮਣ ਭਾਵ ਕੀਟਾਣੂ ਦੂਜਿਆਂ ਤੱਕ ਆਸਾਨੀ ਨਾਲ ਪਹੁੰਚ ਜਾਂਦੇ ਹਨ। ਜੇਕਰ ਹੱਥ ਰੱਖ ਰਹੇ ਹੋ ਤਾਂ ਹੱਥ ਬਾਅਦ 'ਚ ਜ਼ਰੂਰ ਧੋਵੋ। ਗਲੀ ਵਿੱਚ ਕਦੇ ਵੀ ਖੁੱਲ੍ਹੇ ਵਿੱਚ ਪਿਸ਼ਾਬ ਕਰਨ ਦੀ ਆਦਤ ਨਾ ਪਾਓ। ਬੇਹੀ ਰੋਟੀ ਬੇਸਵਾਦੀ ਨਹੀਂ ਹੁੰਦੀ, ਬਲਕਿ ਤੁਹਾਡੀ ਸਿਹਤ ਲਈ ਵਰਦਾਨ ਹੁੰਦੀ ਹੈ। ਬੇਹੀ ਰੋਟੀ ਖਾਣ ਨਾਲ ਸਰੀਰ ਨੂੰ ਹੁੰਦੇ ਨੇ ਕਈ ਫਾਇਦੇ। ਬੇਹੀ ਰੋਟੀ ਸਿਹਤ ਲਈ ਕਾਫੀ ਫਾਇਦੇਮੰਦ ਹੁੰਦੀ ਹੈ। ਬੇਹੀ ਰੋਟੀ 'ਚ ਫਾਈਬਰ ਦੀ ਭਰਪੂਰ ਮਾਤਰਾ ਹੁੰਦੀ ਹੈ, ਜੋ ਭੋਜਨ ਨੂੰ ਪਚਾਉਣ 'ਚ ਕਾਫੀ ਮਦਦ ਕਰਦੀ ਹੈ। ਵੈਸੇ ਤਾਂ ਰਾਤ ਦਾ ਬਚਿਆ ਹੋਇਆ ਭੋਜਨ ਖਾਣਾ ਸਿਹਤ ਲਈ ਹਾਨੀਕਾਰਕ ਮੰਨਿਆ ਜਾਂਦਾ ਹੈ, ਪਰ ਬੇਹੀ ਰੋਟੀ ਖਾਣ ਨਾਲ ਸਰੀਰ ਨੂੰ ਹੋਣ ਵਾਲੇ ਫਾਇਦਿਆਂ ਬਾਰੇ ਸ਼ਾਇਦ ਕੋਈ-ਕੋਈ ਹੀ ਜਾਣਦਾ ਹੋਵੇਗਾ। ਬੇਹੀ ਰੋਟੀ ਸਿਹਤ ਲਈ ਕਾਫੀ ਫਾਇਦੇਮੰਦ ਹੁੰਦੀ ਹੈ। ਡਾਇਬਟੀਜ਼ ਦੀ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ ਬੇਹੀ ਰੋਟੀ ਕਾਫੀ ਮਦਦਗਾਰ ਹੈ। ਹਰ ਰੋਜ਼ ਫਿੱਕੇ ਦੁੱਧ ਨਾਲ, ਫਿੱਕੇ ਭਾਵ ਫੋਕੇ ਦੁੱਧ ਦੇ ਨਾਲ ਬੇਹੀ ਰੋਟੀ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਨਾਲ ਸ਼ੂਗਰ ਕੰਟਰੋਲ 'ਚ ਰਹਿੰਦਾ ਹੈ। ਬੇਹੀ ਰੋਟੀ ਦਾ ਸੇਵਨ ਕਰਨਾ ਪੇਟ ਲਈ ਬਹੁਤ ਫਾਇਦੇਮੰਦ ਹੈ। ਪੇਟ ਨਾਲ ਜੁੜੀਆਂ ਕਈ ਸਮੱਸਿਆਵਾਂ ਲਈ ਬੇਹੀ ਰੋਟੀ ਦਵਾਈ ਦੇ ਬਰਾਬਰ ਹੁੰਦੀ ਹੈ। ਸਵੇਰ ਦੇ ਸਮੇਂ ਠੰਡੇ ਦੁੱਧ ਨਾਲ ਬੇਹੀ ਰੋਟੀ ਦੀ ਵਰਤੋਂ ਕਰੋ। ਇਸ ਨਾਲ ਕਬਜ਼, ਐਸਿਡਿਟੀ, ਪੇਟ 'ਚ ਜਲਣ ਆਦਿ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ ਤੇ ਪਾਚਨ ਸ਼ਕਤੀ ਵੀ ਠੀਕ ਹੁੰਦੀ ਹੈ। ਜੇਕਰ ਤੁਸੀਂ ਠੰਡੇ ਦੁੱਧ ਵਿੱਚ ਬੇਹੀ ਰੋਟੀ ਨੂੰ ਭਿਉਂ ਕੇ 10 ਮਿੰਟ ਲਈ ਰੱਖ ਦਿਓ ਤੇ ਸਵੇਰ ਦੇ ਨਾਸ਼ਤੇ ਵਿੱਚ ਇਸ ਨੂੰ ਖਾਓ। ਆਪਣੀ ਪਸੰਦ ਨਾਲ ਸਵਾਦ ਲਈ ਇਸ 'ਚ ਖੰਡ ਵੀ ਮਿਲਾ ਸਕਦੇ ਹੋ। ਇਸ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਸੋ ਰੋਜ਼ਾਨਾ ਸਵੇਰੇ ਠੰਡੇ ਦੁੱਧ ਨਾਲ 2 ਬੇਹੀਆਂ ਰੋਟੀਆਂ ਖਾਣ ਨਾਲ ਬਲੱਡ ਪ੍ਰੈਸ਼ਰ ਨਾਰਮਲ ਰਹਿੰਦਾ ਹੈ। ਬੇਹੀ ਰੋਟੀ ਦਾ ਸੇਵਨ ਕਰਨਾ ਢਿੱਡ ਲਈ ਵੀ ਬਹੁਤ ਫਾਇਦੇਮੰਦ ਹੁੰਦਾ ਹੈ। ਢਿੱਡ ਨਾਲ ਜੁੜੀਆਂ ਹੋਈਆਂ ਕਈ ਸਮੱਸਿਆਵਾਂ ਲਈ ਬੇਹੀ ਰੋਟੀ ਔਸ਼ਧੀ ਦੇ ਬਰਾਬਰ ਹੈ। ਸਵੇਰ ਦੇ ਸਮੇਂ ਠੰਡੇ ਦੁੱਧ ਨਾਲ ਬਾਸੀ ਰੋਟੀ ਦੀ ਵਰਤੋਂ ਕਰੋ। ਚੰਗੀ ਸਿਹਤ ਦੇ ਲਈ ਬੇਹੀ ਰੋਟੀ ਨੂੰ ਦੁੱਧ ਵਿੱਚ ਪਾ ਕੇ ਖਾਣ ਨਾਲ ਸਿਹਤ ਤੇ ਚੰਗਾ ਪ੍ਰਭਾਵ ਪੈਂਦਾ ਹੈ। ਇਸ ਤੋਂ ਇਲਾਵਾ ਕਈ ਬਿਮਾਰੀਆਂ ਤੋਂ ਨਿਜਾਤ ਪਾਉਣ ਲਈ ਵੀ ਕਣਕ ਦੀ ਬੇਹੀ ਰੋਟੀ ਦੀ ਵਰਤੋਂ ਕਰਨਾ ਫਾਇਦੇਮੰਦ ਹੁੰਦਾ ਹੈ।
ਬੇਹੀ ਰੋਟੀ ਨੂੰ 12 ਤੋਂ 15 ਘੰਟੇ ਤੱਕ ਰੱਖ ਕੇ ਖਾਣ ਵਿੱਚ ਕੋਈ ਮੁਸ਼ਕਲ ਨਹੀਂ ਆਉਂਦੀ। ਇਹ ਚੰਗਾ ਹੈ ਕਿ ਤੁਸੀਂ ਇਸ ਨੂੰ ਸਬਜ਼ੀਆਂ ਦੇ ਨਾਲ ਨਾ ਖਾਓ ਤੇ ਇਸ ਨੂੰ ਦੁੱਧ ਦੇ ਨਾਲ ਹੀ ਖਾਓ। ਇਸ ਦੇ ਨਾਲ ਤੁਹਾਨੂੰ ਸਾਰੇ ਪੌਸ਼ਟਿਕ ਤੱਤ ਪ੍ਰਾਪਤ ਹੋਣਗੇ। ਦੁਬਲੇ ਪਤਲੇ ਸਰੀਰ ਲਈ ਵੀ ਇਹ ਫਾਇਦੇਮੰਦ ਹੁੰਦੀ ਹੈ। ਜੇਕਰ ਕੋਈ ਵਿਅਕਤੀ ਕਾਫੀ ਦੁਬਲਾ ਪਤਲਾ ਹੈ ਤਾਂ ਉਸ ਨੂੰ ਬੇਹੀ ਰੋਟੀ ਖਾਣੀ ਚਾਹੀਦੀ ਹੈ। ਇਸ ਦੇ ਨਾਲ ਉਸ ਦਾ ਦੁਬਲਾਪਣ, ਪਤਲਾਪਣ ਦੂਰ ਹੋ ਜਾਂਦਾ ਹੈ ਤੇ ਉਸ ਦੇ ਸਰੀਰ ਵਿੱਚ ਪਾਈ ਜਾਣ ਵਾਲੀ ਹਰ ਪ੍ਰਕਾਰ ਦੀ ਕਮਜ਼ੋਰੀ ਵੀ ਘਟ ਜਾਂਦੀ ਹੈ। ਇਸ ਤੋਂ ਇਲਾਵਾ ਤਣਾਅ ਦੀ ਸਮੱਸਿਆ ਜੋ ਅੱਜਕੱਲ੍ਹ ਬਹੁਤ ਜ਼ਿਆਦਾ ਫੈਲੀ ਹੋਈ ਹੈ, ਤਣਾਅ ਦੀ ਸਮੱਸਿਆ ਨੂੰ ਦੂਰ ਕਰਨ ਲਈ ਵੀ ਬੇਹੀ ਰੋਟੀ ਦਾ ਕਾਫੀ ਯੋਗਦਾਨ ਹੈ। ਜੇਕਰ ਤੁਹਾਡਾ ਪੇਟ ਖਰਾਬ ਰਹਿੰਦਾ ਹੈ ਤੇ ਪੇਟ ਖਰਾਬ ਹੋਣ ਦੇ ਨਾਲ ਨਾਲ ਤਣਾਅ ਦੀ ਸਮੱਸਿਆ ਦਾ ਸਾਹਮਣਾ ਵੀ ਤੁਹਾਨੂੰ ਕਰਨਾ ਪੈ ਰਿਹਾ ਹੈ, ਤਾਂ ਤੁਹਾਨੂੰ ਦੁੱਧ ਦੇ ਨਾਲ ਬੇਹੀ ਰੋਟੀ ਖਾਣੀ ਚਾਹੀਦੀ ਹੈ। ਅਜਿਹਾ ਕਰਨ ਨਾਲ ਢਿੱਡ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਂਦੀਆਂ ਹਨ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।